ਚਲੋ।
ਤੁਹਾਡੇ ਸਾਹਮਣੇ ਲੱਖਵਿੰਦਰ ਸਿੰਘ ਬਿਜਲੀਵਾਲੀਆ ਪੇਸ਼ ਕਰ ਰਿਹਾ ਸਲਾਈ ਵਾਲੀਆਂ ਭੈਣਾਂ ਦਾ ਗੀਤ, ਤੇ ਬੜੇ ਪਿਆਰ ਨਾਲ ਸੁਣਨਾ, ਗੁੱਸਾ ਨਹੀਂ ਕਰਨਾ। ਲਓ ਜੀ, ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਵਾਂ। ਹੋ ਸੈਂਟਰਾਂ 'ਚ ਜਾ ਕੇ ਸੀ ਸਲਾਈ ਵੀਰਾ ਸਿੱਖੀ, ਮੇਰੇ ਬਾਪੂ ਨੇ ਮਸ਼ੀਨ ਪੈਰਾਂ ਵਾਲੀ ਲੈ ਕੇ ਦਿੱਤੀ। ਬੜੀ ਆਉਂਦੀ ਆ ਸਵਾਈ ਸਾਡੇ ਘਰ ਵੀਰ ਜੀ। ਉਹ ਕੁਰਸੀ ਤੇ ਬਹਿ ਕੇ ਸੀਂਦੀ ਪੈਰਾਂ ਨਾਲ ਲੀੜੇ। ਕਰ ਗਈ ਤਰੱਕੀ ਤੇਰੀ ਭੈਣ ਵੀਰ ਜੀ। ਬੜਾ ਮਹਿੰਗਾ ਲੈ ਕੇ ਸੂਟ ਨਾਲ ਦੀ ਨੂੰ ਦਿੱਤਾ ਸੀ। ਨੀ ਤੂੰ ਪੌਂਚਾ ਸਲਵਾਰ ਦਾ ਸੀ ਦਿੱਤਾ ਉੱਚਾ ਸੀ। ਇੱਥੇ ਸੂਟ ਨਾਲ ਵੇਖਣਾ ਵਿਆਹ ਸੀ। ਜਦੋਂ ਗਲ ਪਾਇਆ ਚੜ੍ਹ ਗਿਆ ਚਾਅ ਸੀ। ਜਦੋਂ ਪੈਰਾਂ ਵੱਲ ਮਾਰਿਆ ਖਿਆਲ ਸੀ, ਪੌਂਚਾ ਗਿੱਟਿਆਂ ਤੋਂ ਚੱਪਰ ਰਹਿੰਦਾ ਤਾਂ। ਨੀ ਸਾਡੂ ਤਾਂ ਮਖੌਲ ਕਰਦਾ, ਕਿਹੜੇ ਟੇਲਰ ਕੋਲ ਸਵਾ ਲਈ ਭੈਣੇ ਵਰਦੀ। ਨੀ ਪੌਂਚੇ ਤੇ ਡਿਜ਼ਾਈਨ ਪਾ ਗਿਆ, ਤੇਰੀ ਗਿੱਟ ਤੋਂ ਪੰਜੇਬ ਸਾਨੂੰ ਦਿਸਦੀ। ਨੀ ਪੌਂਚੇ ਤੇ ਡਿਜ਼ਾਈਨ ਪਾ ਗਿਆ ਹਾਏ। ਬੜਾ ਸਾਇਆਂ ਦਾ ਸੀ ਜ਼ੋਰ ਵੇ, ਸਵਾਈ ਹੋਈ ਇਕੱਠੀ। ਵੇ ਮੈਂ ਕਾਹਲੀ ਕਾਹਲੀ ਵਿੱਚ ਜਾਂਦੀ ਪੌਂਚਿਆਂ ਨੂੰ ਕੱਟੀ। ਮੇਰਾ ਸਿਰ ਤਾਂ ਚੱਕਰ ਖਾ ਗਿਆ। ਹੋ ਗੁੱਸਾ ਨਾ ਕਰੀਂ ਤੂੰ ਵੀਰ ਜੀ, ਤਾਈਓਂ ਪੌਂਚਾ ਉੱਚਾ ਨੀਵਾਂ ਹੋ ਗਿਆ। ਹੋ ਗੁੱਸਾ ਨਾ ਕਰੀਂ ਤੂੰ ਵੀਰ ਜੀ। ਉੱਤੋਂ ਉੱਤੋਂ ਵੀਰ ਤੇ ਭਾਈ ਮੈਨੂੰ ਕਹਿੰਨੀ ਆ, ਨੀ ਓਨੇ ਦਾ ਸੀ ਸੂਟ ਤੇ ਸਵਾਈ ਪੂਰੀ ਲੈਨੀ ਆ। ਕੀਤਾ ਨਾ ਸਵਾਈ ਚ ਲਿਹਾਜ਼ ਨੀ ਭੈਣੇ। ਓ ਐਡਾ ਮਹਿੰਗਾ ਕੱਪੜਾ ਖਰਾਬ ਕਰ ਦਿੱਤਾ। ਤੇਰੀ ਚੱਲਣੀ ਨੀ ਹੁਣ ਤਾਂ ਦੁਕਾਨ ਨੀ ਭੈਣੇ। ਸਾਲ ਭੰਨ ਕੇ ਮੈਂ ਸਿੱਖੀ ਸੀ ਸਲਾਈ ਵੇ, ਹੁਣ ਘਰ ਬੈਠੀ ਕਰਦੀ ਕਮਾਈ ਵੇ। ਕਈਆਂ ਭੈਣਾਂ ਨੂੰ ਮੈਂ ਜਾਚ ਵੀ ਸਿਖਾਈ ਵੇ, ਤੇਰੀ ਮੋੜ ਦੂੰਗੀ ਵੀਰ ਜੀ ਸਵਾਈ ਵੇ। ਸਾਡੀ ਅੱਗੇ ਨਾ ਦੁਕਾਨ ਰੌਲੀ ਪਾਈਂ ਵੇ।
ਸਾਡੀ ਤਾਂ ਦੁਕਾਨ ਅੱਗੇ ਨਾ ਰੋਲੀ ਪਾਈ ਵੇ, ਅਸੀਂ ਮੋੜ ਦੂੰਗੀ ਵੀਰ ਜੀ ਸਵਾਈ ਵੇ। ਠੀਕ ਆ।